ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਹਾਂਜੀ ਸੰਗਤ ਜੀ, ਅੱਜ ਆਪਾਂ ਅਗਲੇ ਸ਼ਲੋਕ 5 ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਾਂਝੇ ਕਰ ਰਹੇ ਹਾਂ। ਸੰਗਤ ਜੀ, ਇਹ ਪਾਤਸ਼ਾਹ ਦੀ ਜੋ ਬਾਣੀ ਹੈ, ਸਾਨੂੰ ਪੜ੍ਹਿਆਂ ਹੀ ਸਮਝ ਲੱਗ ਰਹੀ ਹੈ, ਇਸ ਕਰਕੇ ਦਾਸੀ ਇਹਨਾਂ ਦੇ ਅਰਥ ਇੱਥੇ ਨਹੀਂ ਕਰ ਰਹੀ। ਜਿਸ ਤਰ੍ਹਾਂ ਪਹਿਲਾਂ ਵੀ ਵਿਚਾਰ ਕੀਤੀ ਸੀ ਕਿ ਸੰਪੂਰਨ ਜੋ ਅਰਥਾਂ ਸਮੇਤ ਸ਼ਲੋਕ ਨੇ, ਉਹ ਇਸੇ ਚੈਨਲ ਦੇ ਵਿੱਚ 1426 ਅੰਗ ਦੇ ਅਧੀਨ ਪਾਏ ਹੋਏ ਹਨ। ਜੇ ਕੋਈ ਵੀਰ ਭੈਣ ਉਹ ਸੁਣਨਾ ਚਾਹੁੰਦਾ ਹੋਵੇ, ਉਹ ਦੋ ਵੱਡੀਆਂ ਸ਼ਾਇਦ ਅੱਧੇ ਅੱਧੇ ਘੰਟੇ ਦੇ ਕਰੀਬ ਆਡੀਓ ਹਨ ਜੀ। ਤੇ ਇੱਥੇ ਆਪਾਂ ਪੰਜ ਪੰਜ ਸ਼ਲੋਕਾਂ ਦੀ ਸਾਂਝ ਬਿਨਾਂ ਅਰਥਾਂ ਤੋਂ ਪਾ ਰਹੇ ਹਾਂ, ਉਹ ਅਰਥਾਂ ਸਮੇਤ ਨੇ। ਇੱਥੇ ਸੋਚਿਆ ਕਿ ਚਲੋ ਥੋੜ੍ਹਾ ਟਾਈਮ ਨਾਲੇ ਘੱਟ ਹੁੰਦਾ ਤੇ ਸੰਗਤ ਜੇ ਕਈ ਦਫਾ 4-5 ਮਿੰਟ ਜਦੋਂ ਹੁੰਦੇ ਆ ਤੇ ਸੁਣਨਾ ਚਾਹੁੰਦੀ ਆ ਕਿ ਲੰਬਾ ਵਕਤ ਕਈ ਦਫਾ ਕੱਢਣਾ ਮੁਸ਼ਕਿਲ ਹੋ ਜਾਂਦਾ। ਹਰ ਇੱਕ ਦੀ ਆਪਣੀ ਆਪਣੀ, ਜਿਸ ਤਰ੍ਹਾਂ ਕਿਸੇ ਕੋਲ ਜ਼ਿਆਦਾ ਵਕਤ ਹੈ, ਕਿਸੇ ਕੋਲ ਘੱਟ ਹੈ, ਕਿਸੇ ਨੂੰ ਅਰਥਾਂ ਦਾ ਪਤਾ ਲੱਗ ਰਿਹਾ ਹੈ, ਕੋਈ ਅਰਥ ਸਮਝਣੇ ਚਾਹੁੰਦਾ ਹੈ, ਸਭ ਦੇ ਅਲੱਗ-ਅਲੱਗ ਜਿਸ ਤਰ੍ਹਾਂ ਸਾਡੀਆਂ ਪਰਮੇਸ਼ਰ ਜੀ ਸਾਨੂੰ ਸਾਡੇ ਆਪਣੇ ਜੀਵਨ ਦਾ ਜੋ ਹੈ ਮਰਿਆਦਾ ਚੱਲੀ ਆ ਰਹੀ ਹੈ, ਜੋ ਸਾਡੇ ਮਨ ਦੀ ਅਵਸਥਾ ਹੈ, ਸਭ ਉਹਦੇ 'ਤੇ ਨਿਰਭਰ ਕਰਦਾ ਹੈ। ਇਹ ਹੁਣ ਆਪਾਂ ਜੋ ਸਾਂਝ ਪਾ ਰਹੇ ਹਾਂ, ਉਹ ਪੰਜ ਪੰਜ ਸ਼ਲੋਕਾਂ ਦੀ ਸਾਂਝ ਪਾ ਰਹੇ ਹਾਂ ਜੀ। ਵਾਹਿਗੁਰੂ ਜੀ। ਜਿਹਬਾ ਗੁਨ ਗੋਬਿੰਦ ਭਜੋ, ਕਰਨ ਸੁਨੋ ਹਰਿ ਨਾਮ। ਕਹੁ ਨਾਨਕ ਸੁਨ ਰੇ ਮਨਾ, ਪਰੈ ਨ ਜਮ ਕੈ ਧਾਮ। ਜਿਹਬਾ ਗੁਨ ਗੋਬਿੰਦ ਭਜੋ, ਕਰਨ ਸੁਨੋ ਹਰਿ ਨਾਮ। ਕਹੁ ਨਾਨਕ ਸੁਨ ਰੇ ਮਨਾ, ਪਰਹਿ ਨ ਜਮ ਕੈ ਧਾਮ। ਜੋ ਪ੍ਰਾਣੀ ਮਮਤਾ ਤਜੈ, ਲੋਭ ਮੋਹ ਅਹੰਕਾਰ। ਕਹੁ ਨਾਨਕ ਆਪਨ ਤਰੈ, ਔਰ ਨ ਲੇਤ ਉਧਾਰ।
ਜੋ ਪ੍ਰਾਨੀ ਮਮਤਾ ਤਜੈ, ਲੋਭ ਮੋਹ ਅਹੰਕਾਰ। ਕਹੁ ਨਾਨਕ ਆਪਨ ਤਰੈ, ਔਰਨ ਲੇਤ ਉਧਾਰ। ਜਿਉ ਸੁਪਨਾ ਅਰ ਪੇਖਨਾ, ਐਸੇ ਜਗ ਕੋ ਜਾਨ। ਇਨ ਮੈਂ ਕਛ ਸਾਚੋ ਨਹੀਂ, ਨਾਨਕ ਬਿਨ ਭਗਵਾਨ। ਜਿਉ ਸੁਪਨਾ ਅਰ ਪੇਖਨਾ, ਐਸੇ ਜਗ ਕੋ ਜਾਨ। ਇਨ ਮੈਂ ਕਛ ਸਾਚੋ ਨਹੀਂ, ਨਾਨਕ ਬਿਨ ਭਗਵਾਨ। ਨਿਸ ਦਿਨ ਮਾਇਆ ਕਾਰਨੇ, ਪ੍ਰਾਨੀ ਡੋਲਤ ਨੀਤ। ਕੋਟਨ ਮੈਂ ਨਾਨਕ ਕੋਊ, ਨਾਰਾਇਣ ਜਿਹ ਚੀਤ। ਨਿਸ ਦਿਨ ਮਾਇਆ ਕਾਰਨੇ, ਪ੍ਰਾਨੀ ਡੋਲਤ ਨੀਤ। ਕੋਟਨ ਮੈਂ ਨਾਨਕ ਕੋਊ, ਨਾਰਾਇਣ ਜਿਹ ਚੀਤ। ਜੈਸੇ ਜਲ ਤੇ ਬੁਦ ਬੁਦਾ, ਉਪਜੈ ਬਿਨਸੈ ਨੀਤ। ਜਗ ਰਚਨਾ ਤੈਸੇ ਰਚੀ, ਕਹੁ ਨਾਨਕ ਸੁਨ ਮੀਤ।
ਜੈਸੇ ਜਲ ਤੇ ਬੁਦ ਬੁਦਾ ਉਪਜੈ ਬਿਨਸੈ ਨੀਤ। ਜਗ ਰਚਨਾ ਤੈਸੇ ਰਚੀ, ਕਹੁ ਨਾਨਕ ਸੁਨ ਮੀਤ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਭੁੱਲਾਂ ਚੁੱਕਾਂ ਦੀ ਮਾਫੀ ਦਿਓ ਜੀ। ਸੱਚੇ ਪਾਤਸ਼ਾਹ ਜੀ, ਆਪ ਦੀ ਧੁਰ ਕੀ ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ, ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।